ਮੈਂ ਇੱਕ ਸ਼ਬਦ ਵੈਸੇ ਸੋਚਿਆ ਸੀਗਾ ਕਿ ਭਾਈ ਸੰਸਾਰ ਦਾ ਇੱਕ ਸਭ ਤੋਂ ਸਕੀਮੀ ਬੰਦਾ, ਉਹਦੀ ਆਪਾਂ ਗੱਲ ਕਰੀਏ, ਕਿਉਂਕਿ ਕੋਈ ਨਾ ਕੋਈ ਸਕੀਮ ਰੋਜ਼ ਨਵੀਂ ਉਹਨੇ ਲਈ ਆਉਣੀ ਹੁੰਦੀ ਹੈ, ਕਦੇ ਭੇਜਣ ਵਾਲਿਆਂ ਦੀ ਅਤੇ ਕਦੇ ਪੁੱਠੇ ਲਿਆਉਣ ਵਾਲਿਆਂ ਦੀ। ਹੁਣ ਉਹ ਇੱਕ ਗੋਲਡ ਸਕੀਮ ਵਾਲਾ ਵੀ ਨਵਾਂ ਫਾਰਮੂਲਾ ਲੈ ਕੇ ਆਏ ਹੈ। ਉਹ ਕਹਿੰਦੇ ਕਿ ਤਰਤਾਲੀ ਕਰੋੜ ਰੁਪਈਆ ਦਿਓ ਅਤੇ ਸਾਡੇ ਨਾਗਰਿਕ ਬਣ ਜਾਓ, ਨਾਲੇ ਇਨਵੈਸਟਮੈਂਟ ਵੀ ਕਰੋ। ਇਹ ਕੀ ਮਸਲਾ ਹੈ ਜੀ ਹੁਣ ਇੰਨਾ?
ਬਿਜ਼ਨਸਮੈਨ ਹੈ ਨਾ
ਜੀ।
ਕਿ ਇੱਕ ਪਾਸਿਓਂ ਕੱਢ ਦਿਓ, ਬੰਦਿਆਂ ਦੀ ਲੋੜ ਆ ਉਹਨਾਂ ਨੂੰ ਕਿ ਜੇ ਆਉਣਾ ਤੇ ਤਰਤਾਲੀ ਕਰੋੜ ਲੈ ਕੇ ਆਓ। ਇਹ ਤਰਤਾਲੀ ਲੱਖ ਡੰਕੀ ਦਾ ਨਹੀਂ, ਸਿੱਧਾ ਹੁਣ ਡੰਕੀ ਲਾਉਣ ਦੀ ਲੋੜ ਨਹੀਂ, ਤਰਤਾਲੀ ਲੱਖ ਦੀ ਜਗ੍ਹਾ ਤਰਤਾਲੀ ਕਰੋੜ ਇਕੱਠਾ ਕਰੋ, ਠੀਕ ਹੈ ਜੀ, ਪੰਜ ਮਿਲੀਅਨ ਡਾਲਰ ਦੀ ਇਨਵੈਸਟਮੈਂਟ ਕਰੋ ਤੇ ਚੱਕੋ ਕੀ ਗੋਲਡ ਕਾਰਡ ਚੱਕੋ।
ਹੂੰ। ਜੀ, ਇਹ ਤਰਤਾਲੀ ਕਰੋੜ ਦਾ। ਹੂੰ। ਜੀ। ਹੂੰ।
ਕਹਿੰਦੇ ਉਹ Green Card, ਅਸੀਂ ਤੇ Green Card ਸੁਣਦੇ ਹੁੰਦੇ ਸਾਂ।
ਗੋਲਡ ਕਾਰਡ 'ਚ। ਹੂੰ।
ਉਹ ਕਹਿੰਦੇ ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕਿ ਨਾਮ ਹੁੰਦੇ ਨਾ ਅੱਡੋ ਅੱਡ, ਵੀ ਆ ਫਲਾਣਾ ਗੋਲਡ ਹੈ ਜੀ, ਸਿਲਵਰ ਹੈ, ਪਲੈਟੀਨਮ, ਉਹ ਸਾਰਾ ਕੁਝ ਵੀ ਇਹ ਤਾਂ ਉੱਚ ਦਰਜੇ ਦਾ ਹੀ ਆ ਕੰਮ ਹੀ ਨਿਬੇੜਤਾ।
ਹੂੰ। ਪਲੈਟੀਨਾ, ਬਿਲਕੁਲ ਬਿਲਕੁਲ। ਹੂੰ। ਰੰਗ ਰੰਗਾਂ ਰੰਗਾਂ ਤੋਂ ਨਿਕਲੋ, ਸੋਹਣੇ 'ਤੇ ਆ ਜਾਓ ਸਿੱਧੇ।
ਗ੍ਰੀਨ ਗਰੂਨ ਉਹ ਕਹਿੰਦਾ ਕਿਹੜੇ ਛੱਟੂ, ਨਾ ਰੈੱਡ ਨਾ ਗ੍ਰੀਨ, ਆ ਚੱਕੋ ਗੋਲਡ ਨਮਕੀਨ, ਤਾਂ ਲਿਆਓ ਤਰਤਾਲੀ ਕਰੋੜ।
ਹੂੰ।
ਮਤਲਬ ਕਿ ਸਕੀਮ ਹੀ ਹੈ ਨਾ, ਲਾ ਗਿਆ ਸਕੀਮ ਹੀ ਕਿ ਜਿਹੜੇ ਇਲੀਗਲ ਹੈ ਉਹਨਾਂ ਨੂੰ ਇੱਥੋਂ ਕੱਢੋ ਤੇ ਤਰਤਾਲੀ ਕਰੋੜ ਦੇ ਕੇ ਲੀਗਲ ਢੰਗ ਦੇ ਨਾਲ ਆ ਜਾਓ, ਪੈਸਾ ਇਕੱਠਾ ਕਰੋ।
ਜੀ। ਬਿਲਕੁਲ। ਹੂੰ। ਜੀ। ਬਿਲਕੁਲ।
ਤੇ ਉਹ ਕਰਨ ਕੀ ਆਏ ਨੇ ਸਾਹਿਬ?
ਹੂੰ।
ਆਹੀ ਕੁਝ ਕਰਨ ਆਏ ਨੇ। ਤੁਸੀਂ Elon Musk ਦਾ ਉੱਥੇ ਦੇਖਿਆ ਹੋਣਾ, ਉਹ E-Mail ਭੇਜੀ ਜਾਂਦਾ ਹੈ,
ਜੀ।
ਉਹ ਕਹਿੰਦਾ ਕਿ ਜਵਾਬ ਨਾ ਦਿੱਤਾ ਤੇ ਤੁਹਾਨੂੰ ਨੌਕਰੀਓਂ ਫਾਰਗ ਕਰ ਦਿੱਤਾ ਜਾਏਗਾ।
ਨੌਕਰੀ ਤੋਂ ਕੱਢ ਦਾਂਗੇ ਜੀ।
ਠੀਕ ਹੈ ਜੀ,
ਹੂੰ।
ਅਲਟੀਮੇਟਮ ਦਈ ਤੁਰਿਆ ਜਾਂਦਾ, ਦਈ ਤੁਰਿਆ ਜਾਂਦਾ।
ਜੀ।
ਤੁਸੀਂ ਆ ਮੈਂ ਜਦੋਂ ਤੁਸੀਂ ਲਾਈਨ ਅਪ ਕੀਤੀ, ਗੱਲ ਦੱਸੀ ਕਿ ਆਹ ਕਰਤਾ ਜੀ ਖਬਰ ਕਰਨੀ ਆਪਾਂ, ਤੇ ਮੈਂ ਨਾ ਇੱਕ ਇਹਨਾਂ ਦਾ ਪ੍ਰੋਜੈਕਟ ਵੀਹ ਸੌ ਪੱਚੀ ਕੱਢਿਆ।
ਜੀ ਜੀ। ਹੂੰ ਹੂੰ। ਹੂੰ।
ਪ੍ਰੋਜੈਕਟ ਵੀਹ ਸੌ ਪੱਚੀ ਲਿਖੋਗੇ ਗੂਗਲ ਤੇ ਟੌਪ ਤੇ ਆ ਜਾਏਗਾ, ਆ ਤੁਹਾਡੇ ਸਾਹਮਣੇ ਆ।
ਜੀ।
ਹੁਣ ਉੱਥੇ ਤਾਂ ਕੈਮਰੇ 'ਚ ਦਿਸਣਾ ਨਹੀਂ।
ਜੀ ਜੀ। ਦਿਖਣਾ ਨਹੀਂ ਇੰਨੀ ਦੂਰੋਂ ਜੀ।
ਸਰ, Donald Trump ਦੇ ਰਾਸ਼ਟਰਪਤੀ ਬਣਨ ਤੋਂ ਪਹਿਲਾਂ ਇਹ ਰਿਪਬਲਿਕ ਪਾਰਟੀ ਨੇ ਆਪਣਾ ਏਜੰਡਾ ਕਲੀਅਰ ਕਰ ਦਿੱਤਾ ਸੀਗਾ।
ਹੂੰ।
ਇਹ ਬੇਸਿਕਲੀ ਇੱਕ ਤਰ੍ਹਾਂ ਨਾਲ ਨਿਊ ਵਰਲਡ ਆਰਡਰ ਹੈ, ਨਵਾਂ ਨਿਊ ਵਰਲਡ ਆਰਡਰ ਹੈ।
ਜੀ, ਜੇ ਸ਼ੁਰੂਆਤੀ ਦੌਰ ਇਹਦਾ ਕਹੀਏ।
ਇਹਦੇ ਵਿੱਚ ਆ ਬਿਲਕੁਲ ਇਹਦੇ ਵਿੱਚ ਆ ਜਿਵੇਂ ਤੁਸੀਂ ਦੇਖੋਗੇ ਕਿ ਬਈ ਅਸੀਂ ਇਲੀਗਲ ਜਿਹੜੇ ਹੈਗੇ ਨੇ ਬੰਦੇ ਉਹ ਕੱਢਾਂਗੇ ਜੀ, ਮਤਲਬ ਕਿ ਜੋ ਯੂ ਐਸ ਏਡ ਹੈ ਉਹ ਬੰਦ ਕਰਾਂਗੇ ਜੀ, ਮਤਲਬ ਕਿ ਸਾਰੀਆਂ ਚੀਜ਼ਾਂ ਇਹਦੇ 'ਚ ਉਹਨਾਂ ਨੇ ਪਹਿਲਾਂ ਹੀ ਕਲੀਅਰ ਕਰ ਦਿੱਤੀਆਂ ਸੀਗੀਆਂ ਕਿ ਜੋ ਜਾਂਦੇ ਨੇ ਆਰਮੀ ਵਗੈਰਾ ਦੇ ਵਿੱਚ ਟਰਾਂਸਜੈਂਡਰ ਵਗੈਰਾ, ਫਿਰ L G B T Q, ਸਾਰਾ ਕੁਝ ਉਹਨਾਂ ਨੇ ਇਹਦੇ 'ਚ ਪਾਇਆ ਹੋਇਆ ਜੀ।
ਹੂੰ। ਹੂੰ। ਜੀ। ਹੂੰ ਹੂੰ। ਪਹਿਲਾਂ ਹੀ ਸੀ ਉਹਨਾਂ ਦਾ, ਨਵਾਂ ਕੁਛ ਨਹੀਂ, ਬਿਲਕੁਲ।
ਹਾਂਜੀ ਬਿਲਕੁਲ, ਕਈ ਮਹੀਨੇ ਪਹਿਲਾਂ।
ਹੂੰ।
ਤਾਂ Donald Trump ਤਾਂ ਇੱਕ ਜਿੱਦਾਂ ਕਹਿ ਲਓ ਕਿ ਸਾਰੀ ਉਸ ਸੋਚ ਦਾ ਟੂਲ ਹੈ ਬੇਸਿਕਲੀ ਇਹ ਗੇਮ ਬਹੁਤ ਤਕੜੀ ਹੈ।
ਹੂੰ। ਜਿਹੜੀ ਪਹਿਲਾਂ ਹੀ ਬੁਣੀ ਜਾ ਚੁੱਕੀ ਸੀ ਪੂਰੀ।
ਇਹਦੇ 'ਚ ਬਿਲ ਗੇਟਸ ਵਰਗੇ ਜਿਹੜੇ ਨਿਊ ਵਰਲਡ ਆਰਡਰ ਦੇ ਪੁਰਾਣੇ ਖਿਡਾਰੀ ਸੀ, ਇਲੂਮੀਨੇਟੀ ਜਿਹੜਾ ਕਹਿ ਲਓ ਤਥਾ ਕਥਿਤ ਗਰੁੱਪ ਹੈ ਜਿਹਦੇ ਮੈਂਬਰ ਦੱਸੇ ਜਾਂਦੇ ਹੈ, ਉਹ ਤਾਂ ਉਹਨਾਂ ਦੀ ਦੁਕਾਨ ਬੰਦ ਹੈ ਸਭ ਹੁਣ।
ਜੀ। ਹੂੰ ਹੂੰ ਹੂੰ। ਜੀ।
ਇਹ ਨਵੇਂ ਖਿਡਾਰੀ ਆ ਰਹੇ ਨੇ।
ਨਵੇਂ ਖਿਡਾਰੀ ਆ ਰਹੇ, ਬਿਲਕੁਲ।
ਸਰ ਪੀਟਰ ਟੀਲ ਹੈ ਇਹਨਾਂ ਦਾ ਸਭ ਦਾ ਬੌਸ, ਸਰਚ ਕਰੋ। ਇਹ ਨਿਊ ਵਰਲਡ ਆਰਡਰ ਦੇ ਵਿੱਚ ਨਵੇਂ ਕਰੈਕਟਰ ਨੇ ਸਰ।
ਹੂੰ।
ਪੀਟਰ ਟੀਲ ਨੂੰ ਸਰਚ ਕਰੋ।
ਜੀ।
ਮਾਰਕ ਜ਼ੁਕਰਬਰਗ ਦਾ ਬੌਸ ਕੌਣ ਹੈ? Elon Musk ਦਾ ਬੌਸ ਕੌਣ ਹੈ?
ਕਿਆ ਬਾਤ।
ਜੈਫ ਬੇਜ਼ੋਸ ਦਾ ਬੌਸ ਕੌਣ ਹੈ?
ਹੂੰ।
ਅੱਜ ਜਦੋਂ ਪੜ੍ਹਨਾ ਸਟਾਰਟ ਕਰੀਏ ਅੱਗੇ, ਅਸੀਂ ਸਾਰਾ ਕੁਝ ਨੋਟਬੰਦੀ ਤੇ ਪੰਜਾਬ 'ਚੋਂ ਆਪਾਂ ਪਹਿਲੇ ਸੀਗੇ ਜਿਨ੍ਹਾਂ ਨੇ ਦੱਸਿਆ ਸੀਗਾ ਕਿ ਨੋਟਬੰਦੀ ਦਾ ਕਨੈਕਸ਼ਨ ਕਿੱਥੇ ਜੁੜਦਾ ਬਿੱਲੂ ਅੰਕਲ ਨਾਲ, ਬਿਲ ਗੇਟਸ ਨਾਲ, ਔਰ ਅੱਜ ਹਿੰਦੀ ਦੇ ਟੌਪ ਦੇ ਚੈਨਲ ਖੁਲਾਸੇ ਕਰ ਰਹੇ ਨੇ ਕਿ ਤਾਂ ਤੂੰ ਮਤਲਬ ਕਿ ਜਦੋਂ ਇੱਧਰ ਨੂੰ ਤੁਰਾਂਗੇ ਨਾ ਜਿਹੜਾ, ਕਿਉਂਕਿ ਨਿਊ ਵਰਲਡ ਆਰਡਰ ਮੇਰੇ ਕੋਲ ਕੋਈ ਤੱਥ ਨਹੀਂ ਉਹਦੇ, ਨਾ ਹੀ ਮੈਂ ਉਸ ਥਿਊਰੀ ਨੂੰ ਕੋਈ ਕਹਿ ਲਓ ਇੰਡੋਰਸ ਕਰਦਾ ਨਾ, ਮੈਂ ਤਾਂ ਮੰਨਦਾ ਹੀ ਨਹੀਂ ਵੀ ਇੱਕ ਤੱਥ ਹੀ ਨਹੀਂ, ਕੋਈ ਸਬੂਤ ਹੀ ਨਹੀਂ ਹੱਥ ਲੱਗਦਾ।
ਜੀ। ਹੂੰ। ਕਿਆ ਬਾਤ। ਜੀ। ਜੀ। ਹੂੰ ਹੂੰ।
ਪਰ ਜੇ ਆਪਾਂ ਪਰਿਸਥਿਤੀਆਂ ਦੇ ਹਿਸਾਬ ਨਾਲ ਦੇਖੀਏ ਤਾਂ ਉਹ ਕਰੈਕਟਰ ਡਿੱਗ ਰਹੇ ਆ, ਨਵੇਂ ਕਰੈਕਟਰ ਉੱਠ ਰਹੇ ਨੇ।
ਹੂੰ। ਉੱਠ ਰਹੇ ਆ, ਬਿਲਕੁਲ।
ਇਹ ਸਾਫ਼ ਹੈ, ਸਪਸ਼ਟ ਹੈ।
ਹੂੰ, ਖੇਡ ਜਿਹੜੀ ਹੈ ਨਵੇਂ ਹੱਥਾਂ 'ਚ ਆ ਰਹੀ ਹੈ ਪੂਰੀ ਤਰ੍ਹਾਂ।
ਆ ਤੁਸੀਂ ਪ੍ਰੋਜੈਕਟ ਵੀਹ ਸੌ ਪੱਚੀ ਕੱਢ ਲਓ, ਪੜ੍ਹ ਲਓ, ਤੁਹਾਨੂੰ ਸਮਝ ਆ ਜਾਏਗੀ ਕਿ ਉਹ ਇੱਕ ਸੋਚ ਲੈ ਕੇ ਚੱਲੇ ਸੀ, ਉਸ ਸੋਚ ਦੇ ਅਨੁਸਾਰ ਉਹਨਾਂ ਨੇ ਤੇ ਸਰ ਕਮਾਲ ਕਰ ਦਿੱਤਾ।
ਹੂੰ।
ਕੱਲ ਤੁਸੀਂ ਦੇਖੋ ਯੂ ਐਨ ਦੇ ਵਿੱਚ ਕੀ ਕੀਤਾ ਉਹਨਾਂ ਨੇ, ਉਹ ਤਾਂ ਰਸ਼ੀਆ ਦੇ ਹੱਕ 'ਚ ਆ ਗਏ।
ਹੂੰ। ਜੀ, ਬਿਲਕੁਲ।
ਜ਼ੈਲੈਂਸਕੀ ਨੂੰ ਛੱਡ ਦਿੱਤਾ ਬਘਿਆੜ ਦੇ ਮੂਹਰੇ ਕਿ ਚੱਲ ਲੈ ਲਿਆ ਤੇਰਾ ਰੱਬ ਰਾਖਾ।
ਹੂੰ। <laughs> ਹੂੰ।
ਤੋ ਸਰ ਇਹ ਸਭ ਮੈਨੂੰ ਹੁਣ ਮੇਰਾ ਕੋਈ ਦੋਸਤ ਦੱਸ ਰਿਹਾ ਸੀ, ਜੀਓ ਪੋਲਿਟਿਕਸ ਦੇ ਉਹ ਪੂਰੇ ਐਕਸਪਰਟ ਨੇ, ਜਾਣੂ ਨੇ, ਉਹ ਦੱਸ ਰਹੇ ਸਨ ਕਿ ਮੋਦੀ ਸਾਹਿਬ ਜਲਦੀ ਰਸ਼ੀਆ ਜਾ ਰਹੇ ਹੈ।
ਜੀ। ਕਿਆ ਬਾਤ।
ਸਾਰੇ ਸਰ ਕੋਕੇ ਹੀ ਲੱਗਣ ਡਏ ਨੇ, ਕੋਕੇ।
ਇੱਕ ਤੋਂ ਇੱਕ ਚੀਜ਼ ਨਵੀਂ ਸਾਹਮਣੇ ਆਉਣੀ ਹੈ ਨਾ।
ਉਹ ਗਾਣਾ ਸੀ ਨਾ, ਨਜ਼ਰ ਰੱਖਿਓ ਮੇਰੇ ਤੇ ਨਜ਼ਰ ਰੱਖਿਓ।
ਹੂੰ।
ਇਹ ਇਹ ਨਜ਼ਰ ਰੱਖੋ ਬਣਦਾ ਕੀ ਹੈ ਜੀ ਸਾਹਿਬ, ਇਹ ਬਣਦਾ ਕੀ ਹੈ?
ਨਜ਼ਰ ਰੱਖੋ, ਬਿਲਕੁਲ। ਆਹੋ, ਇੰਨੇ ਕੁ ਨਾਲ ਇਹ ਨਾ ਸੋਚੋ ਕਿ ਬਹੁਤ ਕੁਝ ਹੋ ਗਿਆ ਜੇ ਤੇ ਬਹੁਤ ਕੁਝ ਹੋਣਾ ਬਾਕੀ ਹੈ।
ਨਹੀਂ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਜੀ, ਟਰੰਪ ਦਾ ਜਿਹੜਾ ਇਹ ਜਿਹੜਾ ਟਰੰਪ ਹੈ ਨਾ, ਇੱਥੇ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਅੰਤ ਕੋਈ ਨਹੀਂ ਹੈਗਾ।
ਹੂੰ, ਜੀ ਜੀ।
ਹਾਂਜੀ ਹਾਂਜੀ
ਜੀ ਜੀ ਸਾਹਿਲ ਸੇਠੀ ਜੀ ਕਹਿ ਰਹੇ ਕਿ ਤਰਤਾਲੀ ਕਰੋੜ ਹੀ ਕਹਿੰਦੇ ਹੋਵੇ ਤੇ ਫਿਰ ਯੂ ਐਸ ਏ ਕਿਉਂ ਜਾਣਾ ਹੈ? ਪਰ ਇੱਕ ਮਿੱਤਰ ਕਹਿ ਰਹੇ ਸੀ, ਟੋਨੀ ਮਾਨ ਜੀ ਕਹਿੰਦੇ ਵੀ ਜੱਟਾਂ ਦੇ ਪੁੱਤ ਫੇਰ ਨਹੀਂ ਹਟਦੇ ਜਾਣ ਵਾਸਤੇ। ਅ
ਬਾਈ ਜਿੰਨੇ ਜਾਣਾ ਉਹ ਜਾ, ਬਥੇਰੇ ਪੰਜਾਬ ਚੋਂ ਵੀ ਬਥੇਰੇ ਨਿਕਲ ਆਉਣਗੇ ਜਿਹੜੇ ਤਰਤਾਲੀ ਕਰੋੜ ਲਾ ਦੇਣਗੇ।
ਜੀ।
ਤੁਸੀਂ ਦੂਰ ਕਿਉਂ ਜਾਣਾ? ਇਹ ਸਾਡੇ ਵਾਸਤੇ ਰਕਮਾਂ ਬਹੁਤ ਵੱਡੀਆਂ ਨੇ, ਜਿਨ੍ਹਾਂ ਦਾ ਪੱਚੀ ਤਰੀਕ ਤੋਂ ਬਾਅਦ ਬੈਂਕ ਖਾਤਾ ਕਹਿੰਦਾ ਹੱਥ ਨਾ ਲਾ ਪੁੱਤ, ਇੱਧਰੋਂ ਹਜ਼ਾਰ ਤੋਂ ਪਵਾਏ ਪੰਜ ਹਜ਼ਾਰ ਇੱਧਰੋਂ ਪਵਾਏ ਤੇ ਇੱਕ ਤਰੀਕ ਲਿਆਂਦੀ।
ਹੂੰ। ਜੀ ਜੀ।
ਠੀਕ ਹੈ ਨਾ ਸਰ? ਇਹ ਸਾਡੇ ਵਰਗੇ ਥੋੜੀ ਨੇ ਸਾਰੇ
ਹੂੰ।
ਆਪਾਂ ਨੂੰ, ਪਰ ਆਂਦੇ ਹੁੰਦੇ ਆ ਕਿ ਬਈ ਸਾਉਣ ਦੇ ਅੰਦੇ ਨੂੰ ਸਾਰੇ ਪਾਸੇ ਹਰਿਆਵਲੀ ਦੀਦੀ ਆ, ਤੇ ਜਿਹੜਾ ਭੁੱਖਾ ਉਹਨੂੰ ਪੁੱਛੋ ਵੀ ਦੋ ਤੇ ਦੋ ਕਿੰਨੇ ਹੁੰਦੇ, ਕਹਿੰਦਾ ਰੋਟੀ।
ਬਿਲਕੁਲ। ਹੂੰ।
ਸਰ ਹਾਲਾਤ ਹੁੰਦੇ ਆ ਨਾ, ਹਾਲਾਤ ਹੁੰਦੇ ਆ ਆਪੋ ਆਪਣੇ।
ਬਿਲਕੁਲ ਬਿਲਕੁਲ। ਹੂੰ, ਇਹ ਜਮ੍ਹਾਂ ਤਕਸੀਮਾਂ ਵੀ ਹਾਲਾਤ ਦੇ ਹਿਸਾਬ ਨਾਲ ਹੀ ਲੱਗਦੀਆਂ ਨੇ।
ਹਾਂ, ਜਰਬਾ ਤਕਸੀਮਾਂ ਸਾਰੀਆਂ ਇਹ ਹਾਲਾਤ ਦੀਆਂ ਹੀ ਹੁੰਦੀਆਂ ਨੇ ਜੀ।
ਜੀ ਜੀ ਹਰਪਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਦੋ ਸਾਲ ਤੋਂ ਪ੍ਰੋਗਰਾਮ ਆਪਣਾ ਦੇਖ ਰਹੇ ਨੇ ਲਾਈਵ, ਕਹਿੰਦੇ ਪੰਜ ਛੇ ਵਾਰੀ ਦੇਖਿਆ ਤੇ ਰਿਕਾਰਡਡ ਦੇਖਦੇ। ਸ਼ੁਕਰੀਆ ਜੀ ਬਹੁਤ ਬਹੁਤ, ਜਿਵੇਂ ਤੁਹਾਡਾ ਟਾਈਮ ਤੁਹਾਨੂੰ ਸੈੱਟ ਲੱਗਦਾ ਹੈ। ਤੇ ਅ, ਕਰਮਜੀਤ ਜੀ ਬਹੁਤ ਬਹੁਤ ਸਵਾਗਤ ਤੁਹਾਡਾ। ਸਾਰੇ ਦੋਸਤ ਜਿਹੜੇ ਜੁੜ ਚੁੱਕੇ ਨੇ ਜੀ, ਸਾਰਿਆਂ ਦਾ ਤਹਿ ਦਿਲੋਂ ਸਵਾਗਤ ਹੈ। ਤੇ ਨਾਲ ਨਾਲ ਤੁਹਾਨੂੰ ਗੁਜ਼ਾਰਿਸ਼ ਵੀ ਹੈ ਕਿ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਸ਼ੇਅਰ ਕਰ ਦਿਓ। ਬਲਜਿੰਦਰ ਸਿੰਘ ਜੀ ਦੱਸ ਰਹੇ ਨੇ ਕਿ ਮਸਕ ਕਹਿੰਦਾ ਵੀ ਨਾ ਜਵਾਬੀ ਨੂੰ ਅਸਤੀਫਾ ਸਮਝਿਆ ਜਾਊ। ਬਿਲਕੁਲ ਇਹੀ ਉਹਦੀਆਂ ਧਮਕੀਆਂ ਨੇ ਭਾਈ।
ਇਹੀ ਉਹਦਾ ਅਲਟੀਮੇਟਮ ਹੈ ਵੀ ਜਿਹੜਾ ਮੈਂ ਮੇਲ ਕੀਤੀ ਤੇ ਉਹਦਾ ਜਵਾਬ ਮੈਨੂੰ ਦੇ ਦਿਓ। ਜੀਰਾ ਹੋਮ ਸੋਲਿਊਸ਼ਨ ਜੀ, ਇਹ ਕੱਲ੍ਹ ਵੀ ਇੱਕ ਮਿੱਤਰ ਦਾ ਕਿਹਾ ਸੀਗਾ, ਉਹਨਾਂ ਨੇ ਕਮੈਂਟ ਆਇਆ ਸੀਗਾ ਮਿੰਟੂ ਜੀ, ਕਹਿੰਦੇ ਕਿ ਜੀਰੇ ਦੇ ਹਾਲ ਬਾਰੇ ਵੀ ਵਿਚਾਰ ਕਰੋ ਜੀ, ਬੁਰਾ ਹਾਲ ਹੋ ਗਿਆ, ਤੇ ਇਹਦੇ ਬਾਰੇ ਕੋਈ ਜਾਣਕਾਰੀ?
ਬੁਰਾ ਹਾਲ ਹੋ ਗਿਆ ਘਰ ਦਾ ਹੈ।
ਹੂੰ
ਨਹੀਂ ਸਰ, ਕੋਈ ਸ਼ਹਿਰ ਐਸਾ ਲੱਭੀਏ ਆਪਾਂ ਪੰਜਾਬ ਦੇ ਵਿੱਚ ਕੋਈ ਖੁਰਦਬੀਨ ਦੇ ਨਾਲ ਜਿਹਦਾ ਹਾਲ ਬਹੁਤ ਅੱਛਾ ਹੋਵੇ?
ਹੂੰ ਜਿਹਨੂੰ ਕੋਈ ਮਿਸਾਲ ਦੇ ਤੌਰ 'ਤੇ ਦਿਖਾਇਆ ਜਾ ਸਕੇ।
ਤੁਹਾਡਾ ਸ਼ਹਿਰ ਹੈ, ਆ ਸਾਡਾ ਸ਼ਹਿਰ ਹੈ, ਤੇ ਇੱਥੇ ਹੋਰ ਆਡੀਅੰਸ ਨੂੰ ਵੀ ਆਪਾਂ ਸਵਾਲ ਕਰ ਦਿੰਦੇ ਆ ਕਿ ਤੁਹਾਡੇ ਸ਼ਹਿਰ ਦਾ ਕੀ ਹਾਲ ਹੈ ਜਨਾਬ?
ਹੂੰ
ਸਰ, ਖਾਨਾ ਹੀ ਖਰਾਬ ਹੋਇਆ ਪਿਆ, ਜਿਹੜੇ ਮਰਜ਼ੀ ਐਂਗਲ ਤੋਂ ਆ ਜਾਓ, ਗੰਦ ਪਿਆ ਹੋਇਆ।
ਬਿਲਕੁਲ ਜੀ,
ਹੁਣ ਤੇ ਇਸ ਗੱਲ ਦੀ ਚਰਚਾ ਹੋਣੀ ਚਾਹੀਦੀ ਆ ਕਿ ਘੱਟ ਗੰਦ ਕਿਹੜੇ ਸ਼ਹਿਰ 'ਚ ਆ।
ਬਿਲਕੁਲ, ਕੋਈ ਮਿਹਨਤੀਆਂ ਦੀ ਥੋੜ੍ਹਾ ਘੱਟ ਆ ਜੇ ਤੇ ਉਹ ਤੇ ਜੀ।
ਮੈਂ ਲੋਕਾਂ ਨੂੰ ਗੰਦ ਥੋੜੀ ਕਹਿ ਰਿਹਾ, ਨਾ ਨਾ ਨਾ, ਜੋ ਕਰਪਸ਼ਨ ਦਾ ਨੈਕਸਸ ਹੈ, ਜੋ ਵਿਕਾਸ ਕਾਰਜਾਂ ਦੇ ਮਾਮਲੇ 'ਚ ਪਛੜਿਆਪਨ ਹੈ, ਉਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕਹਿ ਰਹੇ ਹਾਂ।
ਹੂੰ ਜੀ ਜੀ ਜੀ
ਲੋਕ ਤੇ ਅੱਛੇ ਹੁੰਦੇ ਨੇ ਸਾਰੇ ਪਾਸੇ। ਅੱਜ ਵੀ ਸੜਕ ਤੇ ਕੋਈ ਡਿੱਗ ਪਵੇ, ਹਜ਼ਾਰ ਲੰਘੇ ਤੇ ਵਿੱਚੋਂ ਚਾਰ ਖਲੋਈ ਜਾਂਦੇ ਨੇ, ਠੀਕ ਹੈ ਨਾ ਜੀ?
ਬਿਲਕੁਲ, ਖਲੋਏ ਜਾਂਦੇ, ਬਿਲਕੁਲ ਜੀ।
ਮੈਂ ਦੁਨੀਆ ਨੂੰ ਬੁਰਾ ਨਹੀਂ ਕਹਿੰਦਾ, ਠੀਕ ਹੈ।
ਹੂੰ ਜੀ ਜੀ
ਮਤਲਬ ਕਿ ਜੋ ਇੱਥੇ ਨਿਜ਼ਾਮ ਦਾ ਗੰਦ ਹੈ ਉਹ ਕਿਹੜੇ ਸ਼ਹਿਰ 'ਚ ਸਾਫ਼ ਹੈ ਬਈ, ਕਲੀਨ ਲੱਭੋ।
ਹੂੰ
ਹੁਣ ਤੇ ਇਹ ਦੇਖਣਾ ਹੈ ਕਿ ਟੌਪ ਤੇ ਕੌਣ ਹੈ ਤੇ ਫਾਡੀ ਕੌਣ ਹੈ, ਘੱਟ ਕਿੱਥੇ ਹੈ।
ਬਿਲਕੁਲ ਜੀ।
ਜਿਹੜੇ ਘੱਟ ਹੈ ਉਹ ਕਰਮਾਂ ਵਾਲੇ ਆ।
ਹੂੰ ਅੱਜ ਆਪਾਂ ਦਰਸ਼ਕਾਂ ਨੂੰ ਇਹ ਵੀ ਦੱਸ ਦੇਣਾ ਵੀ ਆਪਾਂ ਟੌਪ 'ਤੇ ਕਿਹੜੀ ਗੱਲ 'ਚ ਫਿਰਦੇ ਹਾਂ ਤੇ ਕਿਹੜੀ ਚੀਜ਼ 'ਚ ਆਪਾਂ ਫਾਡੀ ਹੋਏ ਫਿਰਦੇ ਹਾਂ, ਇਹ ਵੀ ਆਪਾਂ ਦੱਸਣਾ ਅੱਗੇ ਜਾ ਕੇ। ਰਵੀ ਜੀ ਸ਼ੁਕਰੀਆ, ਸਪੇਨ ਤੋਂ ਆਪਾਂ ਨੂੰ ਸੁਣ ਰਹੇ ਨੇ। ਮਿੱਤਰ ਕਹਿ ਰਹੇ ਕਿ ਸਸਤੀ ਲੇਬਰ ਫਿਰ ਜਿਹੜੀ ਨਿਊ ਵਰਲਡ ਆਰਡਰ ਨੂੰ ਚਾਹੀਦੀ ਹੈ ਉਹ ਬਣੂ, ਕਹਿੰਦੇ ਕਿੱਥੋਂ ਬੰਦੇ ਕੱਢ ਕੇ ਬਣੂਗੀ। ਖੈਰ ਮਿੰਟੂ ਜੀ, ਇੱਕ ਮਿੱਤਰ ਹੋਰ ਦੱਸ ਰਹੇ ਕਿ ਤਲਵੰਡੀ ਸਾਬੋ ਦਾ ਵੀ ਬੁਰਾ ਹਾਲ ਹੈ ਤੇ ਤਲਵੰਡੀ ਸਾਬੋ ਦੇ ਨੇੜੇ ਤੇੜੇ ਦੀ ਵੀ ਗੱਲਬਾਤ ਆਪਾਂ।